ਹਾਂਜੀ ਪ੍ਰਧਾਨ ਜੀ, ਕਿਸ ਤਰ੍ਹਾਂ ਦੇਖਦੇ ਹੋ ਜੀ ਬੀਜੇਪੀ ਦੀ ਜਿੱਤ ਹੈ ਜੀ?
ਸੀ ਜੀ ਖੜੋ ਨਾਲ।
ਅੱਜ ਕਾਰਜਕਰਤਾ ਵਿੱਚ ਬਹੁਤ ਜ਼ਿਆਦਾ ਜਿਹੜਾ ਉਤਸ਼ਾਹ ਵਾ ਜੀ ਤੇ ਲੱਡੂ ਵੰਡ, ਢੋਲ ਵੰਡ ਕੇ ਜਿਹੜਾ ਖੁਸ਼ੀ ਜ਼ਾਹਿਰ ਕੀਤੀ ਜਾ ਰਹੀ ਹੈ।
ਦੇਖੋ, ਨਹੀਂ ਇਹ ਜਿਹੜੀ ਜਿੱਤ ਆ ਨਾ, ਇਹ ਉਸ ਜਨਤਾ ਦੀ ਜਿੱਤ ਆ, ਉਸ ਜਨਤਾ ਦੇ ਫਤਵੇ ਦੀ ਆ, ਜਿਹੜੀ ਇਹ ਸਮਝ ਰਹੀ ਹੈ ਕਿ ਅਗਰ ਦੇਸ਼ ਨੂੰ ਕੋਈ ਅੱਗੇ ਲੈ ਕੇ ਜਾ ਰਿਹਾ, ਅਗਰ ਲੋਕਾਂ ਦੇ ਹਿੱਤਾਂ ਦੀ ਕੋਈ ਗੱਲ ਕਰ ਰਿਹਾ, ਦੇਸ਼ ਦਾ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਔਰ ਭਾਰਤੀ ਜਨਤਾ ਪਾਰਟੀ ਐਨਡੀਏ ਸਰਕਾਰ, ਤਾਂ ਲੋਕਾਂ ਨੇ ਉਹਨਾਂ ਨੂੰ ਇੱਕ ਐਡਾ ਵੱਡਾ ਫਤਵਾ ਦਿੱਤਾ, ਜਿਹੜਾ ਫਤਵਾ ਕਿ ਜੋ ਐਗਜ਼ੈਕਟ ਪਾਲਿਸੀ ਉਹਨਾਂ ਨੂੰ ਵੀ ਕਿਤੇ ਬਹੁਤ ਜ਼ਿਆਦਾ ਅੱਗੇ ਲੰਘ ਚੁੱਕਿਆ ਤੋਂ। ਸੋ ਇਹ ਗੱਲ ਦੱਸਦਾ ਕਿ ਉਹ ਗ੍ਰਾਫ ਕਿਸ ਲੈਵਲ ਤੱਕ ਜਾ ਚੁੱਕਿਆ ਔਰ ਲੋਕ ਉਸ ਨੀਤੀਆਂ ਨੂੰ, ਜਿਹੜੀ ਜਨਤਾ ਦੇ ਹਿੱਤਾਂ ਨੂੰ ਪਸੰਦ ਕਰਦੇ ਨੇ। ਮੈਂ ਇਹਦੇ ਲਈ ਸਾਰੀ ਬਿਹਾਰ ਦੀ ਜਨਤਾ ਨੂੰ, ਉਹਨਾਂ ਵੋਟਰਾਂ ਨੂੰ ਬਹੁਤ ਬਹੁਤ ਵਧਾਈ ਦਿੰਦਾ, ਜਿਨ੍ਹਾਂ ਨੇ ਅੱਗੇ ਵੱਧ ਕੇ ਦੇਸ਼ ਨੂੰ ਇੱਕ ਨਵੀਂ ਦਿਸ਼ਾ ਦਿੱਤੀ ਆ ਔਰ ਦੱਸਿਆ ਕਿ ਆਉਣ ਵਾਲਾ ਸਮਾਂ ਜਿਹੜਾ ਯੁੱਗ ਆ, ਇਹ ਬਦਲਦਾ ਯੁੱਗ ਆ। ਦੇਸ਼ ਜੋ ਪ੍ਰਗਤੀ ਕਰਕੇ ਬੜੀ ਜਲਦੀ ਤੀਜੀ ਅਰਥ ਵਿਵਸਥਾ ਬਣਨ ਵਾਲਾ, ਅਸੀਂ ਉਸ ਨੇਤਰਤਵ ਦੇ ਵਿੱਚ ਵਿਸ਼ਵਾਸ ਰੱਖਦੇ ਹਾਂ, ਉਹਦੇ ਨਾਲ ਚੱਲਣ ਲਈ ਤਿਆਰ ਹਾਂ। ਸੋ ਇਹਦੇ ਲਈ ਉਹ ਸਾਰੇ ਵਧਾਈ ਦੇ ਪਾਤਰ ਨੇ।
ਸਰ, ਬੰਬ ਬਲਾਸਟ ਕਿਸ ਤਰ੍ਹਾਂ ਦੇਖਦੇ ਹੋ? ਦਿੱਲੀ ਵਿੱਚ ਜਿਹੜਾ ਧਮਾਕਾ ਕੀਤਾ ਗਿਆ ਸੀ, ਉਹ ਕਿਸ ਤਰ੍ਹਾਂ ਦੀ?
ਬੜੀ ਅਫਸੋਸਨਾਕ ਘਟਨਾ ਔਰ ਇੱਦਾਂ ਦੇ ਹੱਥਕੰਡੇ, ਹੋਛੀ ਹੱਥਕੰਡੇ ਜਿਹੜੇ ਅਪਣਾ ਕੇ ਦੇਸ਼ ਨੂੰ ਤੋੜਨ ਦੀਆਂ, ਦੇਸ਼ ਨੂੰ ਡਰ ਦਾ ਮਾਹੌਲ ਬਣਾਉਣ ਦੀਆਂ ਜਿਹੜੀਆਂ ਨੀਤੀਆਂ ਨੇ, ਇਹਨਾਂ ਨੂੰ ਬੜੀ ਜਲਦੀ ਜਿਸ ਢੰਗ ਦੇ ਨਾਲ ਕਾਰਵਾਈ ਚੱਲ ਰਹੀ ਹੈ, ਇਹਨਾਂ ਨੂੰ ਨਕੇਲ ਪਾਈ ਜਾਊਗੀ ਔਰ ਉਹਨਾਂ ਲੋਕਾਂ ਨੂੰ ਉਹਨਾਂ ਦੇ ਮੁਕਾਮ ਤੱਕ ਪਹੁੰਚਾਇਆ ਜਾਊਗਾ। ਔਰ ਬਹੁਤ ਸਾਰੇ ਲੋਕ ਜਿਹੜੇ ਇਹਦੇ ਵਿੱਚ ਗੁਨਾਹਗਾਰ ਸਾਬਤ ਹੋ ਰਹੇ ਸੀ, ਉਹਨਾਂ ਲੋਕਾਂ ਨੂੰ ਫੜ ਵੀ ਲਿੱਤਾ ਗਿਆ ਔਰ ਉਹ ਲੋਕ ਅੱਜ ਪਿੱਛੇ ਨੇ। ਔਰ ਜਿਹੜੇ ਇਹਨਾਂ ਦੇ ਮਾਸਟਰਮਾਈਂਡ ਨੇ, ਉਹ ਲੋਕ ਚਾਹੇ ਉਹ ਕਿਤੇ ਵਿਦੇਸ਼ਾਂ 'ਚ ਬੈਠੇ ਨੇ, ਉੱਥੇ ਬੈਠੇ ਉਹਨਾਂ ਨੂੰ ਡਰ ਸਤਾ ਰਿਹਾ। ਜਿਸ ਢੰਗ ਦੇ ਨਾਲ ਅੱਜ ਮੀਡੀਆ ਚੈਨਲਾਂ 'ਤੇ ਗੱਲਾਂ ਚੱਲ ਰਹੀਆਂ ਨੇ, ਉਹ ਬੜੀ ਸ਼ਰਮਨਾਕ ਗੱਲਾਂ ਨੇ। ਲੋਕ ਡਰ ਰਹੇ ਨੇ, ਉਹ ਉਹ ਬੈਠੇ ਬਾਹਰਲੇ ਵਿਦੇਸ਼ਾਂ 'ਚ, ਕਿਉਂਕਿ ਉਹਨਾਂ ਨੂੰ ਪਤਾ ਵੀ ਅਗਰ ਭਾਰਤ ਉਸ ਗੱਲ ਨੂੰ, ਇਸ ਗੱਲ ਨੂੰ ਮੋਦੀ ਜੀ ਬਰਦਾਸ਼ਤ ਨਹੀਂ ਕਰਨਗੇ, ਉਹਨਾਂ ਨੂੰ ਮੁਕਾਮ ਤੱਕ ਪਹੁੰਚਾ ਕੇ।
ਸਰ, ਤਰਨਤਾਰਨ ਇਲੈਕਸ਼ਨ ਜਿਹੜੇ ਹੈਗੇ ਜਿਹੜੇ ਹਾਰ ਤੇ ਕਿਸ ਕੀ ਕਾਰਨ ਮੰਨਦੇ ਨੇ ਪੰਜਾਬ ਦੇ ਤਰਨ ਤਾਰਨ?
ਕਿਹੜੇ ਨਹੀਂ, ਪੰਜਾਬ ਦੇ ਵਿੱਚ ਦੇਖੋ, ਮੈਂ ਤੁਹਾਨੂੰ ਦੱਸਦਾ, ਬੀਜੇਪੀ ਦਾ ਗ੍ਰਾਫ ਪੰਜ ਗੁਣਾ ਵਧਿਆ।
ਜੀ।
ਜਿੱਥੋਂ ਦੋ ਹਜ਼ਾਰ ਬਾਈ 'ਚ ਸਾਨੂੰ ਗਿਆਰਾਂ ਸੌ ਵੋਟ ਪਈ ਸੀ, ਉੱਥੋਂ ਅੱਜ ਪੈਂਹਠ ਸੌ ਵੋਟ ਪੈਂਦੀ ਆ। ਅਗਰ ਛੇ ਗੁਣਾ ਜ਼ਿਆਦਾ ਇਹ ਗ੍ਰਾਫ ਵਧ ਰਿਹਾ ਉਸ ਪੰਥਕ ਸੀਟ ਦੇ ਉੱਤੇ, ਤਾਂ ਇਹ ਦੱਸ ਰਿਹਾ ਕਿ ਆਉਣ ਵਾਲਾ ਸਮਾਂ ਭਾਰਤੀ ਜਨਤਾ ਪਾਰਟੀ ਦਾ ਪੰਜਾਬ 'ਚ ਬੜਾ ਉਜਵਲ ਆ। ਲੋਕ ਅੱਜ ਬਾਈ ਇਲੈਕਸ਼ਨਾਂ ਸਰਕਾਰਾਂ ਦੇ ਮਗਰ ਲਾ ਕੇ, ਸਰਕਾਰਾਂ ਦੇ ਦਿੱਤੇ ਲਾ ਕੇ ਉਸ ਇਲੈਕਸ਼ਨ ਨੂੰ ਸਰਕਾਰਾਂ ਨੇ ਜਿਤਾਇਆ, ਪਰ ਲੋਕ ਬਦਲਾਅ ਕਰ ਦੋ ਹਜ਼ਾਰ ਸਤਾਈ 'ਚ ਸਾਰੇ ਆਹਮਣੋ ਸਾਹਮਣੇ ਭਲਵਾਨ ਹੋਣਗੇ ਔਰ ਪਤਾ ਲੱਗ ਜੂਗਾ ਕਿ ਲੋਕ ਚਾਹੁੰਦੇ ਨੇ, ਜਿੰਨੀਆਂ ਬਾਕੀ ਟ੍ਰੈਡੀਸ਼ਨਲ ਪਾਰਟੀਆਂ ਨੂੰ ਉਹਨਾਂ ਨੇ ਮੌਕਾ ਦਿੱਤਾ, ਕਿ ਅਸੀਂ ਭਾਰਤੀ ਜਨਤਾ ਪਾਰਟੀ ਨੂੰ ਵੀ ਮੌਕਾ ਦਈਏ ਔਰ ਜਿਹੜੀ ਪੰਜਾਬ ਨੂੰ ਡਬਲ ਇੰਜਨ ਦੀ ਸਰਕਾਰ ਬਣ ਕੇ ਪੰਜਾਬ ਨੂੰ ਤਰੱਕੀ ਦੇ ਰਸਤੇ ਤੇ ਲੈ ਕੇ ਜਾਵੇ।
ਤਰਨਤਾਰਨ ਵਿੱਚ ਚੌਥੇ ਤੇ ਅਕਾਲੀ ਦੂਜੇ ਤੇ।
ਮੈਂ ਦੇਖੋ, ਹਰ ਇੱਕ, ਮੈਂ ਕੀ ਕਿਹਾ, ਉਹ ਪੰਥਕ ਸੀਟ ਆ, ਉਹ ਦੂਜੇ ਤੇ ਤੀਜੇ ਤੇ ਵੀ ਪੰਥਕ ਪਾਰਟੀ ਰਹੀ ਆ। ਤਾਂ ਇਹ ਇਸ ਕਰਕੇ ਇਹੋ ਜਿਹੀ ਜਗ੍ਹਾ ਦੇ ਉੱਤੇ ਅਗਰ ਭਾਰਤੀ ਜਨਤਾ ਪਾਰਟੀ ਆਪਣਾ ਗ੍ਰਾਫ ਛੇ ਗੁਣਾ ਵਧਾ ਸਕਦੀ ਆ, ਤਾਂ ਆਉਣ ਵਾਲੇ ਸਮੇਂ 'ਚ ਤੁਸੀਂ ਸੋਚ ਸਕਦੇ ਹੋ ਕਿ ਬਦਲਾਅ ਆ। ਉੱਥੇ ਦੇ ਲੋਕਾਂ ਨੇ, ਅਸੀਂ ਪਿੰਡਾਂ 'ਚ ਅਸੀਂ ਆਪ ਗਏ ਹਾਂ, ਅਸੀਂ ਦੇਖਿਆ ਉੱਥੇ ਜਾ ਕੇ, ਉਹ ਲੋਕ ਅੱਜ ਐਕਸੈਪਟ ਕਰਦੇ ਨੇ, ਉਹਨਾਂ ਨੇ ਹਰੇਕ ਨੂੰ ਆਇਆਂ ਨੂੰ ਖਿੜੇ ਮੱਥੇ ਲਿੱਤਾ। ਤਾਂ ਇਹ ਦੱਸਦਾ ਇਹ ਬਦਲਦੇ ਹੋਏ ਪੰਜਾਬ ਦਾ ਪ੍ਰਤੀਕ ਹੈ। ਬੇਸ਼ੱਕ ਉਹਨਾਂ ਨੇ ਮੌਕੇ ਦੀ ਸਰਕਾਰ ਨੂੰ ਵੋਟਾਂ ਪਾ ਕੇ ਜਿਤਾਇਆ, ਇਹ ਮੌਕੇ ਦੀਆਂ ਸਰਕਾਰਾਂ ਦਾ, ਲੋਕਾਂ ਦਾ ਉਹਨਾਂ ਦੇ ਪ੍ਰਤੀ ਹੁੰਦਾ ਕਿ ਅਸੀਂ ਕੰਮ ਕਰਾਣੇ ਨੇ, ਸੋ ਇਸ ਕਰਕੇ ਇਹ ਹੋ ਗਿਆ। ਲੇਕਿਨ ਬਟ ਆਉਣ ਵਾਲਾ ਸਮਾਂ ਦੋ ਹਜ਼ਾਰ ਸਤਾਈ 'ਚ ਐਸਾ ਕੁਛ ਨਹੀਂ ਹੋਇਆ, ਸੌ ਪਰਸੈਂਟ ਹੋਏਗਾ।
ਸਤਾਈ ਜਿਹੜਾ ਬੀਜੇਪੀ ਦੀ ਜਿਹੜੀ ਜਿੱਤ ਹੋਊਗੀ? ਠੀਕ ਹੈ ਸਰ, ਕਿਸ ਤਰ੍ਹਾਂ ਜਿੱਤ ਨੂੰ ਦੇਖਦੇ ਹੋ ਸਰ? ਇਹ ਕਾਰਜਕਰਤਾ ਸਰ, ਬੜੀ ਖੁਸ਼ੀ ਦਾ ਮਾਹੌਲ ਹੈ ਜੀ, ਢੋਲ ਵੰਡ ਕੇ, ਲੱਡੂ ਵੰਡ ਕੇ ਸਰ ਜਿਹੜਾ ਮਾਹੌਲ ਜਿਹੜਾ ਬਿਤਾਇਆ ਜਾ ਰਿਹਾ
ਦੇਖੋ, ਅੱਜ ਲੁਧਿਆਣਾ ਲੁਧਿਆਣਾ ਦੇ ਵਿੱਚ ਸਾਰੇ ਭਾਰਤੀ ਜਨਤਾ ਪਾਰਟੀ ਦੇ ਜਿੰਨੇ ਵੀ ਵਰਕਰ ਨੇ, ਅੱਜ ਭਾਰਤੀ ਜਨਤਾ ਪਾਰਟੀ ਦੇ ਕਾਰਿਆਲੇ ਦੇ ਵਿੱਚ ਸਾਰੇ ਖੁਸ਼ੀ ਮਨਾ ਰਹੇ ਨੇ, ਲੱਡੂ ਖਾ ਰਹੇ ਨੇ ਔਰ ਖੁਸ਼ੀਆਂ ਮਨਾ ਰਹੇ ਨੇ।
ਵੰਡ ਕੇ ਜਿਹੜਾ। ਜੀ
ਔਰ ਜਿਹੜੀ ਬਿਹਾਰ ਦੇ ਵਿੱਚ ਜਿੱਤ ਏ, ਉਹ ਭਾਰਤੀ ਜਨਤਾ ਪਾਰਟੀ ਦੇ ਬਿਹਾਰ ਦੇ ਕਾਰਜਕਰਤਾ ਦੀ ਜਿੱਤ ਹੈ, ਬਿਹਾਰ ਦੀ ਜਨਤਾ ਦੀ ਜਿੱਤ ਹੈ। ਔਰ ਭਾਰਤੀ ਜਨਤਾ ਪਾਰਟੀ ਨੇ ਜਿਹੜੇ ਦੇਸ਼ ਵਿੱਚ ਵਿਕਾਸ ਕੀਤੇ ਨੇ, ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਨੇ ਜਿਸ ਤਰੀਕੇ ਨਾਲ ਸਾਰੇ ਦੇਸ਼ ਵਿੱਚ ਵਿਕਾਸ ਕੀਤਾ, ਇਹ ਉਹਦੀ ਜਿੱਤ ਹੈ।
ਜੀ, ਪੰਜਾਬ ਵਿੱਚ ਸਰ ਦੇਖਿਆ ਹਾਰ ਹਾਰ ਜਿਹੜਾ ਹਾਰਨ ਦਾ ਕੀ ਕਾਰਨ ਹੈ?
ਦੇਖੋ, ਅੱਜ ਮੈਂ ਬਿਹਾਰ ਦੀ ਗੱਲ ਕਰ ਰਿਹਾ, ਮੈਂ ਬਿਹਾਰ ਦੀ ਜਨਤਾ ਨੂੰ ਦਾ ਧੰਨਵਾਦ ਕਰਨਾ ਚਾਹੁੰਦਾ ਔਰ ਭਾਰਤੀ ਜਨਤਾ ਪਾਰਟੀ ਦੇ ਉਹਨਾਂ ਕਾਰਜਕਰਤਾਵਾਂ ਦਾ ਧੰਨਵਾਦ ਕਰਨਾ ਚਾਹੁੰਦਾ ਜਿਨ੍ਹਾਂ ਨੇ ਬਹੁਤ ਮਿਹਨਤ ਕਰਕੇ ਦੇਖੋ ਦੋ ਸੌ ਤੋਂ ਪਲੱਸ ਸੀਟਾਂ ਜਿਹੜੀਆਂ ਨੇ ਅੱਜ ਬਿਹਾਰ 'ਚ ਆਈਆਂ ਨੇ।
ਜੀ
ਤੇ ਮੈਂ ਬਿਹਾਰ ਦੀ ਜਨਤਾ ਨੂੰ ਔਰ ਭਾਰਤੀ ਜਨਤਾ ਪਾਰਟੀ ਦੇ ਕਾਰਜਕਰਤਾ ਨੂੰ ਬਹੁਤ ਬਹੁਤ ਵਧਾਈ ਦਿੰਦਾ।
ਕਾਫੀ
ਬਾਕੀ ਤੁਸੀਂ ਤਰਨਤਾਰਨ ਦੀ ਗੱਲ ਕਰ ਰਹੇ ਹੋ, ਦੇਖੋ ਪੰਜਾਬ ਦੇ ਵਿੱਚ ਜਿਹੜੀ ਤਰਨਤਾਰਨ ਦੀ ਸੀਟ ਹੈਗੀ ਹੈ, ਉੱਥੇ ਆਮ ਆਦਮੀ ਪਾਰਟੀ ਦੀ ਦੇਖੋ ਪੰਜਾਬ ਦੀ ਸਰਕਾਰ ਹੈ।
ਹਾਂਜੀ
ਔਰ ਜਿਸ ਤਰੀਕੇ ਦੇ ਨਾਲ ਤਰਨਤਾਰਨ ਦੇ ਵਿੱਚ ਆਮ ਆਦਮੀ ਪਾਰਟੀ ਨੇ ਧੱਕਾ ਕੀਤਾ ਹੈ, ਜਿਸ ਤਰੀਕੇ ਦੇ ਨਾਲ ਅਫਸਰ ਲੋਕ ਵੀ ਤੁਹਾਡੇ ਸਾਹਮਣੇ ਇੱਕ ਐਸ ਐਸ ਪੀ ਨੂੰ ਬਦਲਣਾ ਪਿਆ, ਔਰ ਜਿਸ ਤਰੀਕੇ ਦੇ ਨਾਲ ਉਹਨਾਂ ਨੇ ਪੁਲਿਸ ਨੂੰ ਨਾਲ ਲੈ ਕੇ, ਜਿੰਨੇ ਵੀ ਮਹਿਕਮੇ ਨਾਲ ਨਾਲ ਲੈ ਕੇ ਸਰਪੰਚਾਂ ਤੇ ਪੰਚਾਂ ਤੇ ਪਿੰਡਾਂ 'ਚ ਸ਼ਹਿਰਾਂ 'ਚ ਜਿਸ ਤਰੀਕੇ ਦਾ ਧੱਕਾ ਕਰਦੇ ਨੇ, ਆਪਾਂ ਸਾਰੇ ਜਾਣਦੇ ਹਾਂ।
ਜੀ, ਧੱਕਾ ਕੀਤਾ ਜੀ। ਜੀ।
ਔਰ ਦੇਖੋ ਇਹ ਆਮ ਆਦਮੀ ਪਾਰਟੀ ਦਾ ਧੱਕਾ ਉਹ ਤੁਹਾਡੇ ਸਾਹਮਣੇ ਆਇਆ।
ਸਤਾਈ ਦੇ ਵਿੱਚ ਸਰਕਾਰ ਜਿਹੜੀ ਕਿ ਤੈਅ
ਸਤਾਈ ਦੇ ਵਿੱਚ ਆਮ ਆਦਮੀ ਪਾਰਟੀ ਦਾ ਬਿਲਕੁਲ ਸੁਪੜਾ ਸਾਫ਼ ਹੋਏਗਾ, ਜ਼ਮਾਨਤਾਂ ਜ਼ਬਤ ਹੋਣਗੀਆਂ, ਕਿਉਂਕਿ ਉਸ ਟਾਈਮ ਕਿਸੇ ਨੂੰ ਡਰ ਨਹੀਂ ਹੋਏਗਾ। ਅੱਜ ਲੋਕੀ ਡਰੇ ਹੋਏ ਨੇ, ਸਹਿਮੇ ਹੋਏ ਨੇ, ਜਿਸ ਤਰੀਕੇ ਦੇ ਨਾਲ ਆਮ ਆਦਮੀ ਪਾਰਟੀ ਗੁੰਡਾਗਰਦੀ ਕਰਦੀ ਹੈ ਆਪਾਂ ਸਾਰੇ ਜਾਣਦੇ ਹਾਂ।
ਜੀ, ਕਿਸ ਤਰ੍ਹਾਂ ਧੰਨਵਾਦ ਕਰਦੇ ਹੋ? ਵੱਡੀ ਗਿਣਤੀ ਤੁਹਾਡੇ ਵਰਕਰ ਵੀ ਆਏ ਨੇ, ਜਿਹੜੇ ਕਿ ਲੀਡਰ ਵੀ ਕਈ ਪਹੁੰਚੇ ਨੇ।
ਦੇਖੋ, ਅੱਜ ਖੁਸ਼ੀ ਮਨਾ ਰਹੇ ਨੇ ਬਿਹਾਰ ਦੀ। ਅੱਜ ਬਿਹਾਰ ਦੀ ਜੇ ਦੋ ਸੌ ਤੋਂ ਪਲੱਸ ਸੀਟਾਂ ਭਾਰਤੀ ਜਨਤਾ ਪਾਰਟੀ ਦੀਆਂ ਆਣੀਆਂ, ਜਿਹੜੇ ਦੂਸਰੇ ਲੋਕ ਸੀ, ਆਪੋਜੀਸ਼ਨ ਸੀ ਜਿਹੜੇ, ਜਿਸ ਤਰੀਕੇ ਦੇ ਨਾਲ ਦੇਖੋ ਝੂਠਾ ਪ੍ਰਚਾਰ ਕਰ ਰਹੇ ਸੀ, ਝੂਠ ਬੋਲ ਰਹੇ ਸੀ, ਗੁੰਮਰਾਹ ਲੋਕਾਂ ਨੂੰ ਕਰ ਰਹੇ ਸੀ, ਪਰ ਬਿਹਾਰ ਦੀ ਜਨਤਾ ਬਿਲਕੁਲ ਜਾਗਰੂਕ ਹੈ।
ਜੀ,
ਬਿਹਾਰ ਦੀ ਜਨਤਾ ਦਾ ਅਸੀਂ ਧੰਨਵਾਦ ਕਰਨੇ ਆ ਜਿਨ੍ਹਾਂ ਨੇ ਸੱਚ ਨੂੰ ਸਾਹਮਣੇ ਲਿਆ ਕੇ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਬਣਾਈ, ਵਿਕਾਸ ਦੀ ਸਰਕਾਰ ਬਣਾਈ, ਕਿਉਂਕਿ ਉਹਨਾਂ ਨੂੰ ਨਜ਼ਰ ਆ ਰਿਹਾ ਸੀ ਵੀ ਵਿਕਾਸ ਕਰ ਸਕਦਾ ਭਾਰਤੀ ਜਨਤਾ ਪਾਰਟੀ ਕਰ ਸਕਦੀ ਹੈ।
ਦਿੱਲੀ ਜਿਹੜਾ ਬਲਾਸਟ ਹੋਇਆ ਮੈਂ ਕਿਸ ਤਰ੍ਹਾਂ ਦੇਖਦੇ ਹੋ?
ਬਹੁਤ ਹੀ ਮੰਦਭਾਗੀ ਜਿਹੜੀ ਉਹ ਹੈਗਾ ਹੋਇਆ, ਬਹੁਤ ਹੀ ਮਾੜਾ ਹੋਇਆ, ਕਿਉਂਕਿ ਸਾਡੇ ਦੇਸ਼ ਦੇ ਵਿੱਚ ਅੱਤਵਾਦ ਦਾ ਕੋਈ ਘਰ ਨਹੀਂ ਔਰ ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਨੇ ਕਿਹਾ ਵੇ ਇਹਦਾ ਜਵਾਬ ਦਿੱਤਾ ਜਾਏਗਾ।
ਜੀ
ਔਰ ਜਿਸ ਤਰੀਕੇ ਨਾਲ ਪਹਿਲਾਂ ਵੀ ਜੋ ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਜੀ ਕਹਿੰਦੇ ਰਹੇ ਨੇ, ਉਹਨਾਂ ਨੇ ਕਰਕੇ ਦਿਖਾਇਆ ਔਰ ਹੁਣ ਵੀ ਇਹ ਜਿੰਨੀ ਦੇਰ ਤੱਕ ਅੱਤਵਾਦ ਦਾ ਖਾਤਮਾ ਨਹੀਂ ਹੁੰਦਾ, ਅਸੀਂ ਚੈਨ ਨਾਲ ਨਹੀਂ ਬੈਠਾਂਗੇ।
ਮੈਮ, ਸਭ ਤੋਂ ਪਹਿਲਾਂ ਵਧਾਈ ਜੀ। ਮੈਡਮ, ਅੱਜ ਬੀਜੇਪੀ ਦਫ਼ਤਰ ਢੋਲ ਵਜਾ ਕੇ, ਲੱਡੂ ਵੰਡ ਕੇ ਜਿਹੜੇ ਖੁਸ਼ ਖੁਸ਼ੀ ਜ਼ਾਹਿਰ ਕੀਤੀ ਜਾ ਰਹੀ ਹੈ, ਮੈਡਮ ਕੀ ਕਹਿਣਾ ਚਾਹੁੰਦੇ ਹੋ ਜਿਹੜੀ ਜਨਤਾ ਜਿਹੜੀ ਏਡੀ ਵੱਡੀ ਜਿੱਤ ਹੈ?
ਤੁਹਾਨੂੰ ਵੀ। ਇਤਨੀ ਵੱਡੀ ਜਿੱਤ ਵਾਸਤੇ ਪਹਿਲੇ ਤੇ ਮੈਂ ਭਾਰਤੀ ਜਨਤਾ ਪਾਰਟੀ ਨੂੰ, ਉਹਨਾਂ ਦੇ ਸਾਰੇ ਕਰਤਾ ਕਾਰਜਕਰਤਾਵਾਂ ਨੂੰ, ਪੂਰੇ ਬਿਹਾਰ ਵਾਸੀਆਂ ਨੂੰ ਬਹੁਤ ਬਹੁਤ ਵਧਾਈ ਦੇਣੀ ਆ।
ਜੀ ਜੀ
ਉਹਨਾਂ ਦੀ ਮਿਹਨਤ ਸਫਲ ਹੋਈ ਔਰ ਐਕਚੁਅਲੀ ਇਹ ਪਰਿਵਰਤਨ ਬਹੁਤ ਜ਼ਿਆਦਾ ਜ਼ਰੂਰੀ ਸੀ ਬਿਹਾਰ ਵਾਸਤੇ।
ਜੀ ਜੀ
ਬਿਹਾਰ ਦੀ ਜਨਤਾ ਨੇ ਫਾਈਨਲੀ ਆਪਣੀ ਡਿਵੈਲਪਮੈਂਟ ਦਾ ਰਸਤਾ ਦੇਖ ਚੁਣ ਲਿੱਤਾ, ਕਿਉਂਕਿ ਜਿਹੜੇ ਇੰਨੇ ਸਾਲਾਂ ਤੋਂ ਉਹਨਾਂ ਨੂੰ ਵਾਅਦੇ ਕੀਤੇ ਜਾ ਰਹੇ ਸੀ, ਉਹ ਪੂਰੇ ਨਾ ਹੋਏ, ਤਾਂ ਉਹਨਾਂ ਨੂੰ ਭਾਰਤੀ ਜਨਤਾ ਪਾਰਟੀ ਵੱਲ ਆਉਣਾ ਪਿਆ। ਤੇ ਇਸ ਦੇ ਵਿੱਚ ਮਹਿਲਾਵਾਂ ਨੇ ਸਾਰਿਆਂ ਤੋਂ ਵੱਡਾ ਰੋਲ ਪਲੇ ਕੀਤਾ ਹੈ। ਕਿਧਰੇ ਨਾ ਕਿਧਰੇ ਮਹਿਲਾਵਾਂ ਨੂੰ ਪਤਾ ਹੈ ਕਿ ਮੋਦੀ ਜੀ ਹੈ ਤਾਂ ਮੁਮਕਿਨ ਹੈ, ਤੇ ਬਿਹਾਰ ਦਾ ਪਰਿਵਰਤਨ, ਬਿਹਾਰ ਦਾ ਡਿਵੈਲਪਮੈਂਟ ਡੈਫੀਨੇਟਲੀ ਮੋਦੀ ਜੀ ਦੇ ਹੱਥ ਵਿੱਚ, ਉਹਨਾਂ ਦੇ ਨੇਤਰਤਵ ਵਿੱਚ।
ਜੀ ਜੀ। ਮੈਡਮ, ਦਿੱਲੀ ਦਿੱਲੀ ਬੰਬ ਬਲਾਸਟ ਕੀਤਾ ਗਿਆ, ਕਿਸ ਤਰ੍ਹਾਂ ਮਾਹੌਲ ਨੂੰ ਦੇਖਦੇ ਹੋ? ਵਿਗਾੜਨ ਦੀ ਕੋਸ਼ਿਸ਼ ਸੀਗੀ ਜੇ ਮਾਹੌਲ?
ਡੈਫੀਨੇਟਲੀ ਵਿਗਾੜਨ ਦੀ ਕੋਸ਼ਿਸ਼ ਸੀਗੀ, ਤਾਂ ਕਿ ਕਿਧਰੇ ਨਾ ਕਿਧਰੇ ਜੋ ਉਹਨਾਂ ਦੀ ਡਿਵੈਲਪਮੈਂਟ ਹੋ ਰਹੀ ਹੈ, ਉਸ ਤੇ ਇੱਕ ਪ੍ਰਸ਼ਨ ਚਿੰਨ੍ਹ ਖੜਾ ਹੋ ਸਕੇ, ਕਿਉਂਕਿ ਡਿਵੈਲਪਮੈਂਟ ਸੌਖੀ ਦੇਖੀ ਨਹੀਂ ਨਾ ਜਾਂਦੀ।
ਜੀ ਜੀ ਮੈਮ ਜੀ।
ਜੀ।
ਤਰਨ ਤਾਰਨ ਇਲੈਕਸ਼ਨ ਕਿਸ ਤਰ੍ਹਾਂ ਦੇਖਦੇ ਹੋ, ਜਿਹੜੇ ਇੱਥੇ ਹਾਰ ਦਾ ਸਾਹਮਣਾ ਪੰਜਾਬ 'ਚ ਕਰਨਾ ਪੈ ਰਿਹਾ, ਕੀ ਕਾਰਨ ਕੀ ਹੈ?
ਪੰਜਾਬ, ਪੰਜਾਬੀ ਬਹੁਤ ਭੋਲੇ ਨੇ।
ਜੀ।
ਕਿਧਰੇ ਨਾ ਕਿਧਰੇ ਉਹਨਾਂ ਦੇ ਇਮੋਸ਼ਨਸ ਨਾਲ ਖੇਲਿਆ ਜਾ ਰਿਹਾ, ਕਿਧਰੇ ਨਾ ਕਿਧਰੇ ਉਹਨਾਂ ਦੇ ਨਾਲ ਝੂਠੇ ਵਾਅਦੇ ਕੀਤੇ ਜਾਂਦੇ ਨੇ, ਜਿਹੜੇ ਕਿ ਅੱਜ ਤੱਕ ਮੈਨੂੰ ਨਹੀਂ ਲੱਗਦਾ ਜਿਹੜੀ ਵੀ ਸਰਕਾਰ ਆਈਆਂ ਉਹਨਾਂ ਨੇ ਪੂਰੇ ਕੀਤੇ ਨੇ।
ਜੀ ਕਿ ਪੂਰੇ ਜੀ ਜੀ
ਤੇ ਮੈਂ ਸਾਰਿਆਂ ਨੂੰ ਹੁਣ ਇਹੀ ਬੇਨਤੀ ਕਰਾਂਗੀ, ਪੰਜਾਬ ਨੂੰ, ਪੰਜਾਬ ਦੇ ਵਾਸੀਆਂ ਨੂੰ, ਕਿ ਜਾਗੋ, ਦੇਖੋ ਪੂਰੇ ਦੇਸ਼ ਵਿੱਚ ਪਰਿਵਰਤਨ ਕੌਣ ਕਰ ਰਿਹਾ, ਤੇ ਉਹਨਾਂ ਨਾਲ ਖੜੇ ਹੋ, ਉਹਨਾਂ ਨੂੰ ਵੋਟ ਦਿਓ।
ਜੀ। ਸਤਾਈ ਵਿੱਚ ਕੀ ਲੱਗਦਾ ਇਲੈਕਸ਼ਨ ਜਿਹੜੇ ਬੀਜੇਪੀ ਜਿੱਤ ਕਰੂਗੀ?
ਕਾਰਜਕਰਤਾ ਪੂਰੇ ਜੋਰਾਂ ਨਾਲ ਲੱਗਿਆ ਹੋਇਆ ਭਾਰਤੀ ਜਨਤਾ ਪਾਰਟੀ ਦਾ, ਔਰ ਬਦਲਾਅ ਪੂਰੇ ਦੇਸ਼ ਵਿੱਚ ਆ ਰਿਹਾ ਹੈ।
ਜੀ
ਕਹਿੰਦੇ ਨਾ ਕਿਸੇ ਕੁਛ ਲੈਣ ਜਾਓ ਤੇ ਸੈਂਪਲ ਪਹਿਲੇ ਦੇਖਦੇ ਨੇ, ਤੇ ਭਾਰਤੀ ਜਨਤਾ ਪਾਰਟੀ ਦਾ ਸੈਂਪਲ ਤਾਂ ਪੂਰੇ ਦੇਸ਼ ਵਿੱਚ ਹੀ ਨਜ਼ਰ ਆਉਂਦਾ ਪਿਆ ਹੈ, ਤੇ ਡੈਫੀਨਿਟਲੀ ਇਸ ਵਾਰ ਪੰਜਾਬ ਵਿੱਚ ਵੀ ਭਾਰਤੀ ਜਨਤਾ ਪਾਰਟੀ ਹੀ ਆਏਗੀ।
ਜੀ। Thank you sir. ਕਿਸ ਤਰ੍ਹਾਂ ਦੇਖਦੇ ਹੋ ਜੀ ਜਿਹੜੀ ਇਲੈਕਸ਼ਨ ਦੇ ਵਿੱਚ ਜਿੱਤ ਬਹੁਤ ਵੱਡੀ ਹੋਈ ਹੈ ਤੁਹਾਡੀ ਜੀ, ਕਿਸ ਤਰ੍ਹਾਂ ਦੇਖਦੇ ਹੋ ਸਰ?
ਭਾਰਤੀ ਜਨਤਾ ਪਾਰਟੀ ਇਹ ਜਿਹੜੀ ਜਿੱਤ ਹੋਈ ਹੈ ਵਰਕਰਾਂ ਦੀ ਔਰ ਪਾਰਟੀ ਦੇ ਕਾਰਜਕਰਤਾ ਜਿਹੜੇ ਨੇ ਉਹਨਾਂ ਦੀ ਜਿੱਤ ਹੈ।
ਜੀ
ਸਭ ਨੇ ਪੂਰਾ ਜ਼ੋਰ ਲਗਾਇਆ ਔਰ ਅੱਜ ਜਿਸ ਮੁਕਾਮ 'ਤੇ ਪਾਰਟੀ ਪਹੁੰਚੀ ਹੈ, ਛੋਟੇ ਤੋਂ ਛੋਟਾ ਵਰਕਰ, ਵੱਡੇ ਤੋਂ ਵੱਡਾ ਵਰਕਰ ਖੁਸ਼ ਹੈ ਇਹ ਸਾਰੇ ਰਿਜ਼ਲਟ ਦੇਖ ਕੇ। ਔਰ ਸਭ ਨਾਲੋਂ ਬੜੀ ਗੱਲ ਇਹ ਹੈ ਕਿ ਜਿਹੜੇ ਆਪਣੇ ਆਪ ਨੂੰ ਕਹਿੰਦੇ ਕਹਾਉਂਦੇ ਲੀਡਰ ਸੀਗੇ, ਉਹ ਪਿੱਛੇ ਜਾ ਰਹੇ ਨੇ ਔਰ ਸਾਡੀ ਪਾਰਟੀ ਜਿਹੜੀ ਹੈ ਉਹ ਬਿਹਾਰ ਦੇ ਅੰਦਰ ਮੈਜੋਰਟੀ ਲਿਆ ਰਹੀ ਹੈ ਔਰ ਉਮੀਦ ਹੈ ਕਿ ਇਹ ਅੱਛੀਆਂ ਵੋਟਾਂ ਦੇ ਨਾਲ ਸਰਕਾਰ ਜਿਹੜੀ ਹੈ ਉਹ ਬਣੇਗੀ।
ਜੀ ਜੀ। ਅੱਜ ਬੀਜੇਪੀ ਦਫ਼ਤਰ ਵਿੱਚ ਲੱਡੂ ਵੰਡ ਕੇ ਜਿਹੜਾ ਕਿ ਭੰਗੜੇ ਪਾ ਕੇ ਜਿਹੜਾ ਕਿ ਖੁਸ਼ੀ ਦਾ ਮਾਹੌਲ ਬਣਾਇਆ ਜਾ ਰਿਹਾ ਕਿਸ ਤਰ੍ਹਾਂ?
ਐਸਾ ਹੈ ਕਿ ਇਹ ਹਰ ਇੱਕ ਕਾਰਜਕਰਤਾ ਦਿਲੋਂ ਖੁਸ਼ ਹੈ ਔਰ ਦਿਲੋਂ ਖੁਸ਼ ਹੈ ਔਰ ਮੋਦੀ ਜੀ ਨੂੰ ਔਰ ਅਮਿਤ ਸ਼ਾਹ ਜੀ ਨੂੰ ਵਧਾਈ ਦੇਣਾ ਚਾਹੁੰਦਾ ਇਸ ਮਾਮਲੇ 'ਤੇ ਕਿ ਉਹਨਾਂ ਦੀ ਮਿਹਨਤ ਜਿਹੜੀ ਹੈ ਉਹ ਰੰਗ ਲਿਆਈ ਹੈ।
Thank you.